ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਨਰਾਜ਼ ਚਲ ਰਹੇ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਨੇ ਆਪਣੇ ਸਖਤ ਤੇਵਰ ਦਿਖਾਉਂਦੇ ਹੋਏ ਆਪਨੇ ਸਮਰਥਕਾਂ ਸਮੇਤ ਤਾਰੀਵਾਲ ਵਿਖੇ ਪ੍ਰੈਸ ਕਾਨਫਰੰਸ ਕੀਤੀ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਮੇਰੇ ਆਪਣੇ ਹੀ ਮਾਰਨ ਵਿੱਚ ਲੱਗੇ ਹੋਏ ਹਨ ਅਤੇ ਇਸ ਲੋਕ ਸਭਾ ਚੋਣਾਂ ਵਿੱਚ ਮੇਰੇ ਨਾਲ ਕਿਸੇ ਨੇ ਵੀ ਸੰਪਰਕ ਨਹੀਂ ਕੀਤਾ ਜਿਸ ਕਰਕੇ ਉਹਨਾਂ ਨੇ ਐਲਾਨ ਕੀਤਾ ਕਿ ਉਹ 2 ਬਈ ਤਰੀਕ ਨੂੰ ਇੱਕ ਵੱਡੀ ਰੈਲੀ ਕਰਨਗੇ ਅਤੇ ਉਸ ਦੇ ਵਿੱਚ ਉਹ ਕੋਈ ਵੱਡਾ ਫੈਸਲਾ ਲੈਣਗੇ ਅੱਜ ਜੋ ਨਮਾਇਦਾ ਜਮਾਤ ਆ ਸਾਰੇ ਜ਼ਿਲ੍ਹੇ ਦੀ ਜਿਨ੍ਹਾਂ ਨੇ 20 20 30 30 ਸਾਲ ਤੋਂ ਕਾਲੀ ਦਲ ਵਿੱਚ ਮਾਰਾਂ ਖਾਧੀਆਂ ਨੇ ਅੱਜ ਵੀ ਦੋ ਦੋ ਚਾਰ ਚਾਰ ਪੰਜ ਪੰਜ ਪਰਚੇ ਇਹਨਾਂ ਤੇ ਚੱਲ ਰਹੇ ਨੇ ਤਰੀਕਾ ਭੁਗਤ ਰਹੇ ਨੇ ਇਹ ਲੋਕ RAM ਨਾਲ ਬੈਠੇ ਹੋਏ ਨੇ ਅੱਜ ਤੱਕ ਕਾਲੀ ਦਲ ਨੇ ਇਹਨਾਂ ਨੂੰ ਆਵਾਜ਼ ਮਾਰ ਕੇ ਮੈਦਾਨ ਵਿੱਚ ਇਲੈਕਸ਼ਨ ਦੇ ਮਾਹੌਲ ਨੂੰ ਗਰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਮੈਨੂੰ ਪਿਛਲੇ 7 ਸਾਲ ਤੋਂ ਮੈਂ ਰਗੜਾ ਖਾ ਰਿਆ ਮਾਂ ਪਰ ਮੈਂ ਸਮਝਣਾ ਕਿ ਮੈਂ ਜਿੰਨਾ ਮਰਜੀ ਰਗੜਾ ਲੱਗ ਜੇ ਮੈਂ ਜੰਮਿਆ ਵੀ ਇਕਾਲੀਆਂ ਤੇ ਮਰਨਾ ਵੀ ਇਕਾਲੀ ਦਲ ਆ ਭਾਵੇਂ ਜਿੰਨੀਆਂ ਮਰਜੀ ਪਾਰਟੀਆਂ ਮੇਰੇ ਤੇ ਪ੍ਰੈਸ਼ਰ ਪਾ ਰੀਆਂ ਨੇ ਮੇਰਾ ਆਖਰੀ ਸਾਹ ਜਿਹੜਾ ਉਹ ਕਾਲੀ ਦਲ ਦੇ ਨਾਲ ਰਹੇਗਾ ਵਰ ਬਾਦ ਕਿਸਮਤੀ ਮੈਨੂੰ ਤੇ ਮੇਰੇ ਸਾਥੀਆਂ ਨੂੰ ਜੋ ਆ ਬੈਠੇ ਨੇ ਜਿਹੜੇ ਅੱਜ ਇੱਥੇ ਦੇ ਹੁਕਮਰਾਨ ਨੇ ਕਾਲੀ ਦਲ ਦੇ ਵਿੱਚ ਉਹ ਪਿਉਂਦੀ ਕਾਲੀ ਦੀਏ ਕਿਸੇ ਦੀ 4 ਸਾਲ ਦੀ ਉਮਰ ਵਿੱਚ ਕਾਲੀ ਦਲ ਬਣਿਆ ਕੋਈ 7 ਸਾਲ ਤੋਂ ਕਾਲੀ ਦਲ ਵਿੱਚ ਆਇਆ ਇਹਨਾਂ ਦਾ ਜਨਮ ਜਿਹੜਾ ਵਾ ਉਹ ਕਾਂਗਰਸ ਚ ਹੋਇਆ ਲੇਕਿਨ ਅੱਜ ਇਹ ਕਾਲੀ ਦਲ ਦੇ ਵੱਡੇ ਲੀਡਰ ਬੜੇ ਹੋਏ ਨੇ ਤੇ ਮੇਰੇ ਸਾਥੀਆਂ ਨੂੰ ਇਹ ਕਹਿੰਦੇ ਨੇ ਵੀ ਇਹਨਾਂ ਸੈਂਬਲੀ ਦੇ ਵਿੱਚ ਸਾਨੂੰ ਵੋਟਾਂ ਨਹੀਂ ਪਾਈਆਂ ਮੈਂ ਸਮਝਦਾ ਵਾਂ ਕਿ 9 ਹਲਕਿਆਂ ਦੇ ਵਿੱਚ ਵੱਧ ਤੋਂ ਵੱਧ ਇਹ 5-500 ਦੀ ਮੀਟਿੰਗ ਕਰਵਾਉਣ ਦੇ ਕਾਮਜਾਬ ਹੋਏ ਨੇ ਜਿਹੇ ਦੀ 300 ਬੰਦਾ ਹੋਇਆ ਕੇ ਦੇ 200 ਹੋਇਆ ਇੱਕ ਅੱਧੀ ਮੀਟਿੰਗ ਤੇ 1000 ਤੋਂ ਵੱਧ ਹੋਏ ਨੇ ਔਰ ਇਹ ਖੌਂਤੀ ਅਕਾਲੀ ਨੇ ਅਸੀਂ ਸਾਰੇ ਮਾਰਖਾਨ ਵਾਲੇ ਅਕਾਲੀ ਦਲ ਦੇ ਵਿੱਚ ਬੈਠੇ ਹੋਏ ਆ ਸਾਰੇ ਅਹੁਦੇਦਾਰ ਨੇ ਆ ਤ੍ਰਿਲੋਕ ਸਿੰਘ ਛੋਟਪੁਰ ਤਿੰਨ ਵਾਰ ਚੇਅਰਮੈਨ ਬਣਿਆ ਔਰ ਮੈਂ ਇਹ ਕਹਿਣਾ ਚਾਹੁੰਦਾ ਸਾਨੂੰ ਇਹਨਾਂ ਕੋ ਸਰਟੀਫਿਕੇਟ ਲੈਣ ਦੀ ਕੋਈ ਲੋੜ ਨਹੀਂ ਜਿੰਨੇ ਮੇਰੇ ਸਾਥੀ ਅੱਜ ਬੈਠੇ ਨੇ ਅਸੀਂ ਸਾਰਿਆਂ ਨੂੰ ਮੈਂ ਅਪੀਲ ਕਰਨਾ ਆਪਣੀ ਆਪਣੀ ਵੋਟ ਅਕਾਲੀ ਦਲ ਨੂੰ ਪਾਇਓ ਤੇ ਜੇ ਸਾਡੀ ਕਦਰ ਨਹੀਂ ਕਰਦੇ ਅਸੀਂ ਘੋੜੇ ਤੇ ਚੜ ਕੇ ਪ੍ਰਚਾਰ ਨਹੀਂ ਕਰਾਂਗੇ ਭਈ ਅਸੀਂ ਘੋੜੇ ਤੇ ਚੜ ਕੇ ਪ੍ਰਚਾਰ ਕਰਾਂਗੇ ਅਗਲਾ ਫੈਸਲਾ ਲੈਣ ਲਈ 22 ਤਰੀਕ ਨੂੰ ਅਸੀਂ ਰੈਲੀ ਕਰਾਂਗੇ ਕਲਾ ਦੌਰ ਦੇ ਵਿੱਚ ਉਹਦੇ ਵਿੱਚ ਐਲਾਨ ਕਰਾਂਗੇ ਕਿ ਕੀ ਅਸੀਂ ਅਗਲਾ ਫੈਸਲਾ ਕੀ ਲੈਣਾ ਅਸੀਂ ਕਾਲੀ ਦਲ ਵਾਲੇ ਸਾਨੂੰ ਪੁੱਛਦੇ ਨੇ ਕਿ ਨਹੀਂ ਪੁੱਛਦੇ ਤੇ ਫਿਰ ਮੇਰੇ ਸਾਥੀ ਫੈਸਲਾ ਕਰਨਗੇ ਕਿ ਅਸੀਂ ਇਹਨਾਂ ਨਾਲ ਰਹਿਣਾ ਕਿ ਨਹੀਂ ਰਹਿਣਾ ਕਿ ਨਹੀਂ ਪੁੱਛਦੇ ਅਗਲਾ ਫੈਸਲਾ ਅਗਲਾ ਫੈਸਲਾ ਬਾਈ ਨੂੰ ਲਾਂਗੇ ਠੀਕ ਹੈ ਠੀਕ ਹੈ ਅਗਲਾ ਫੈਸਲਾ ਬਾਈ ਨੂੰ ਲਾਂਗੇ ਬਾਈ ਤੱਕ ਸਰਗਰਮੀ ਹੋ ਜੂਗੀ ਨਾਲੇ ਅਸੀਂ ਆਪਣੀ ਪਾਵਰ ਦੱਸਾਂਗੇ ਵੀ ਸਾਡੇ ਪੱਲੇ ਕੀ ਹੈ ਜਿਹੜੇ ਲੋਕ ਇਹ ਕਹਿੰਦੇ ਨੇ ਹੌਲੇ ਦੇ ਢਿੱਲੇ ਦੇ ਮੂੰਹ ਨਾਲ ਜਿਹੜੇ ਕਾਲੀ ਹੈ ਹੀ ਨਹੀਂ ਕੋਈ 2 ਸਾਲ ਤੋਂ ਕਾਲੀ ਬਣਿਆ ਕੋਈ 3 ਸਾਲ ਤੋਂ ਕਾਲੀ ਬਣਿਆ ਕੋਈ 5 ਸਾਲ ਤੋਂ ਕਾਲੀ ਬਣਿਆ ਜਿਹੜੇ ਕਾਲੀ ਦਲ ਦੇ ਮੰਦਈ ਬੈਠੇ ਹੋਏ ਨੇ ਅੱਜ ਉਹ ਧੱਕ ਤੱਕ ਸਾਨੂੰ ਸੁੱਟਦੇ ਨੇ ਬਾਹਰ ਭਈ ਕਾਲੀ ਦਲ ਨੂੰ ਬਾਹਰ ਕੱਢ ਦੇਣਾ ਵਾ ਤੇ ਅਸੀਂ ਕਾਲੀ ਦਲ ਦੇ ਵੱਡੇ ਮਾਮੇ ਲੱਗਦੇ ਆ ਕਿਸ ਤਰ੍ਹਾਂ ਦਾ ਫੈਸਲਾ ਲਿਆ ਜਾਏਗਾ ਕੁਛ ਹੈਗਾ ਉਤਾਰਨਾ ਕਿਸ ਤਰ੍ਹਾਂ ਦਾ ਫੈਸਲਾ ਇਹ ਫੈਸਲਾ ਤੇ ਇੱਕ ਇਨਕਲਾਬ ਆਏਗਾ ਜੋ ਬਾਈ ਦੀ ਰੈਲੀ ਵਿੱਚ ਪਤਾ ਲੱਗੇਗਾ ਭਈ ਲੋਕ ਕਿੱਥੇ ਨੇ ਅੱਜ ਵੀ ਲੋਕ ਕਾਲੀ ਦਲ ਦੇ ਨਾਲ ਨੇ ਤੇ ਕਾਲੀ ਦਲ ਦੇ ਲੀਡਰਾਂ ਦੇ ਨਾਲ ਨੇ ਬੋਲਾ ਸਾਨੀਹਾ ਸਤਿ ਸ਼੍ਰੀ ਅਕਾਲ ਔਰ ਮੈਂ ਸਮਝ ਨਾ ਮੈਂ ਜਦੋਂ ਇਹ ਬੋਲਦੇ ਨੇ ਸਟੇਜਾਂ ਤੋਂ ਸਾਡਾ ਕੈਂਡੀਡੇਟ ਇਹਨਾਂ ਨੂੰ ਟੋਕਨ ਦੀ ਤੱਕ ਨਹੀਂ ਰੱਖਦਾ ਫੇ ਤੁਸੀਂ ਕਾਲੀਆਂ ਦੇ ਖਿਲਾਫ ਕਿਉਂ ਬੋਲਦੇ ਹੋ ਕੋਈ ਪਾਲਸੀ ਦਾ ਬੋਲਣ ਕੋਈ ਕਦੇ ਕਿਸੇ ਦੇ ਕਾਂਗਰਸ ਦੇ ਖਿਲਾਫ ਬੋਲਿਆ ਹੀ ਨਹੀਂਗਾ ਜਿੰਨੇ 5 4 ਕੈਂਡੀਡੇਟ ਨੇ ਜਿਨ੍ਹਾਂ ਨੇ ਹਲਕੇ ਲੜੇ ਨੇ ਕੋਈ ਕਾਂਗਰਸ ਦੇ ਖਿਲਾਫ ਬੋਲਣ ਨੂੰ ਤਿਆਰ ਨਹੀਂਗਾ ਸਿਰਫ ਬੋਲਦੇ ਨੇ ਕਾਲੀਆਂ ਦੇ ਖਿਲਾਫ ਆ ਕਹਿੰਦਾ ਮੈਂ ਮੈਂ ਗੁਰੂਬਾਰਾਜ ਦੇ ਦਰਬਾਰ ਵਿੱਚ ਹਾਜ਼ਰ ਹਾਂ ਮੇਰੇ ਹੱਥ ਵੱਡੇ ਜਾਣ ਜੇ ਮੈਂ ਕਾਲੀ ਦਾ ਡੂਟ ਨਹੀਂ ਪਾਈ ਤੇ ਤੇ ਜਿੰਨਾ ਜਿਹੜੇ ਕਹਿੰਦੇ ਨੇ ਉਹਨਾਂ ਦਾ ਰੱਬ ਕੱਖ ਨਾ ਰਹਿਣ ਦੇਵੇ ਜਦੋਂ ਹਾਰ ਹਾਰ ਹੁੰਦੀ ਆ ਉਦੋਂ ਤੁਹਾਡੇ ਦੇ ਨਾਲ ਆਜੇ ਤ ਜਾਂਦਾ ਜਦੋਂ ਜਿੱਤ ਹੁੰਦੀ ਆ ਉਹ ਆਪਣੀ ਹੁਣ ਇਹਨਾਂ ਨੂੰ ਆਪਣੀ ਕਰਤੂਤੀਆਂ ਵੋਟਾਂ ਪਾਣੀਆਂ ਨੇ ਵੀ ਇਹਨਾਂ ਦੀ ਕਰਤੂਤ ਕੀ ਆ ਪਹਿਲੇ ਪਹਿਲਾਂ ਜਿਹੜੀਆਂ ਵੋਟਾਂ ਅਸੈਂਬਲੀ ਚ ਪਈਆਂ ਉਹ ਸਾਡੀ ਮਿਹਨਤ ਦੀਆਂ ਪਈਆਂ ਨੇ ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਰਿਆ ਵਾਂ ਕੋਰ ਕਮੇਟੀ ਮੈਂਬਰ ਵੀ ਰਿਆ ਮੈਨੂੰ ਇਹੋ ਹੀ ਸਜ਼ਾ ਦਿੱਤੀ ਕਿ ਮੇਰੇ ਤੇ ਕੇਸ ਬਣਾਇਆ ਗਿਆ ਕਿ ਇਹ ਕਾਲੀ ਦਲ ਦਾ ਸੱਜਾ ਹੱਥ ਬਣਿਆ ਜਰਨਲ ਬਣਿਆ ਇਹਦੀਆਂ ਲੱਤਾਂ ਕਿ ਢੰਗ ਨਾਲ ਵੱਢ ਕੇ ਕਾਲੀ ਦਲ ਬਰਬਾਦ ਕੀਤਾ ਜਾਵੇ। ਬੱਸ ਤੁਹਾਨੂੰ ਕੈਂਡੀਡੇਟ ਮੈਂ ਕਹਿੰਦਾ ਉਹਨੂੰ ਆਲੇ-ਦੁਆਲੇ ਵਾਲੇ ਨੇ ਉਹਦੀ ਮਤ ਮਾਰ ਦਿੱਤੀ ਏ। ਉਹਨੇ ਕਹਿਣਾ ਕੀ ਉਹਦੀ ਮਤ ਮਾਰ ਦਿੱਤੀ ਏ। ਹਲਕਾ ਇੰਚਾਰਜਾਂ ਨੇ ਉਹਦੀ ਮਾਤ ਹੀ ਮਾਰ ਦਿੱਤੀ ਏ। ਕਾਂਗਰਸੀ ਹਲਕਾ ਸਾਨੂੰ ਅੱਜ ਤੱਕ ਨਹੀਂ ਕਿਸੇ ਨੇ ਪੁੱਛਿਆ ਕਿ ਤੂੰ ਕਿੱਥੋਂ ਆਇਆ ਤੇ ਕਿੱਥੇ ਜਾਣਾ ਮੈਂ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਬਣਿਆ ਰਿਹਾ ਵਾਂ ਜਿਹੜਾ ਕੈਂਡੀਡੇਟ ਆ ਇਹਦੇ ਨਾਲੋਂ ਮੈਂ ਪਹਿਲਾਂ ਦਾ ਅਕਾਲੀ ਦਲ ਦਾ ਜ਼ਿਲ੍ਹੇ ਦਾ ਪ੍ਰਧਾਨ ਆ ਲੱਗਦਾ ਨੇ ਹਾਈ ਕਮਾਂਡ ਵੀ ਦਖਲ ਦੇਣਾ ਚਾਹੀਦਾ ਇਸੇ ਚਾਹ ਵੀ ਤੜਨਾ ਗੱਲਬਾਤ ਹਾਈ ਕਮਾਂਡ ਦੀ ਮਰਜ਼ੀ ਏ ਲੋਕ ਸ਼ਕਤੀ ਵੇਖ ਕੇ ਆਪੇ ਹਾਈ ਕਮਾਂਡ ਵੀ ਪਤਾ ਲੱਗੂਗਾ ਮੈਂ 50 ਬੰਦੇ ਸਿਰਫ ਸੱਦੇ ਸੀਗੇ ਅੱਜ ਆ ਵੇਖ ਲਓ ਕਿ ਕਿੰਨਾ ਸਾਰੀ ਕਰੀਮ ਬੈਠੀ ਹੋਈ ਏ ਬੋਲੇ ਸੋਨ ਹੈ ਸੋਨ ਹੈ ਇਹ ਕਾਲਾ ੜਕ ਆਈਦਰੀ ਤੋਂ ਬਾਹਰ ਤੁਹਾਡਾ ਨਹੀਂ ਪਰ ਤੁਸੀਂ ਆਜ਼ਾਦ ਲੜਨ ਦੀ ਫਸਲਾ ਢੜੇ ਹੋ ਲੈਓ ਉਹ ਆਜ਼ਾਦ ਲੜਦਾ ਕਿਹੜੀ ਗੱਲ ਹੈ ਅਸੀਂ ਵੋਟ ਤੁਹਾਨੂੰ ਮੈਂ ਪਹਿਲਾਂ ਕਹਤਾ ਅਸੀਂ ਵੋਟ ਕਾਲੀਦਾਲ ਨੂੰ ਪਾਵਾਂਗੇ ਸਿਰਫ ਆਪਣੀ ਤੇ ਆਪਣੇ ਪਰਿਵਾਰ ਦੀ ਲੇਕਿਨ ਅਸੀਂ ਦਰਦਰ ਤੇ ਜਾ ਕੇ ਤਰਲੇ ਨਹੀਂ ਮਾਰਾਂਗੇ ਜੇ ਇਹਨਾਂ ਨੇ ਸਾਨੂੰ ਨਾ ਮਤਲਬ ਸਹੀ ਤੰਗ ਨਾ ਸਾਡੇ ਨਾਲ ਗੱਲ ਨਾ ਕੀਤੀ ਅਸੀਂ ਦਰਦਰ ਤੇ ਨਹੀਂ ਜਾਵਾਂਗੇ ਆਪਣੀ ਵੋਟ ਚਿਰ ਇਹ ਕਾਲੀਦਾਲ ਨੂੰ ਪਾਵਾਂਗੇ ਕਾਲੀਦਾਲ ਇਹਨਾਂ ਦੇ ਪਿਓ ਦਾ ਨਹੀਂ ਕਾਲੀਦਾਲ ਸਾਡਾ ਹੈ ਅਸੀਂ ਅੱਜ ਨਹੀਂ ਕੱਲ ਕੱਲ ਨਹੀਂ ਪਰਸੋਂ ਅਸੀਂ ਕਾਲੀਦਲ ਦੇ ਉੱਤੇ ਕੰਟਰੋਲ ਕਰਨਾ ਹੀ ਕਰਨਾ ਵਾ